ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਮੁਲਜ਼ਮਾਂ ਦੇ ਵਿੱਚੋਂ ਦੋ ਹੋਏ ਗ੍ਰਿਫਤਾਰ ਇੱਕ ਮੁਲਜ਼ਮ ਅਜੇ ਤੱਕ ਹੈ ਫਰਾਰ ਇੱਕ ਮੁਲਜ਼ਮ ਦੱਸਿਆ ਜਾ ਰਿਹਾ ਹੈ ਅੰਤਰਰਾਸ਼ਟਰੀ ਕਬੱਡੀ ਦਾ ਪੁਰਾਣਾ ਪਲੇਅਰ ਬੀਤੇ ਦਿਨੀ ਬਾਗਾਪੁਰਾਣਾ ਦੇ ਵਿੱਚ ਇੱਕ ਔਰਤ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਨੂੰ ਇੱਕ ਡੇਰੇ ਤੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਅਤੇ ਦੱਸਿਆ ਗਿਆ ਇਹ ਤਿੰਨੋਂ ਮੁਲਜ਼ਮ ਨਸ਼ੇ ਦੇ ਆਦੀ ਹਨ ਅਤੇ ਇਸ ਵਾਰਦਾਤ ਨੂੰ ਨਸ਼ਾਖੋਰੀ ਦੀ ਪੂਰਤੀ ਦੇ ਵਾਸਤੇ ਹੀ ਅੰਜਾਮ ਦਿੱਤਾ ਹੈ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਔਰਤ ਦੇ ਕੋਲੋਂ ਕਰੀਬ 35000 ਰੁਪਏ ਲੁੱਟ ਕੇ ਲੈ ਗਏ ਸਨ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੇ ਜੋ ਕਾਰ ਦੀ ਵਰਤੋਂ ਕੀਤੀ ਸੀ ਉਹ ਵੀ ਉਹਨਾਂ ਨੇ ਬਰਾਮਦ ਕਰ ਲਈ ਗਈ ਹੈ ਅਤੇ ਇਹਨਾਂ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਦੋਸ਼ੀ ਫੜ ਲਏ ਗਏ ਹਨ ਅਤੇ ਇੱਕ ਅਜੇ ਤੱਕ ਫਰਾਰ ਚੱਲ ਰਿਹਾ ਹੈ ਜਿਸ ਦੀ ਕੀ ਭਾਲ جاری ਹੈ ਅਤੇ ਮੁਲਜ਼ਮਾਂ ਦੇ ਕੋਲੋਂ 22000 ਰੁਪਏ ਦੀ ਰਕਮ ਜੋ ਹੈ ਉਹ ਵੀ ਬਰਾਮਦ ਕਰ ਲਈ ਗਈ ਹੈ। ਹਾਂਜੀ ਸਰ ਇੱਕ ਲੁੱਟ ਹੋਈ ਹੈ ਕੱਲ ਲੇਡੀਜ਼ ਤੋਂ ਕੀ ਮਾਮਲਾ ਸਾਰਾ ਔਰ ਕਿੰਨੀ ਲੁੱਟ ਹੋਈ ਉਸ ਲੇਡੀਜ਼ ਹੋਈ ਕੱਲ 11:30 ਵਜੇ ਦੀ ਗੱਲ ਹੈ ਜੀ ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜਿਆਣਾ ਜਿਨ੍ਹਾਂ ਦੀ ਉਮਰ तकरीबन 55 ਸਾਲ ਹੈ ਇਹ ਬੈਂਕ 'ਚ ਪੈਸੇ ਪਹਿਲਾਂ ਉਹਨਾਂ ਨੇ ਜਮੇ ਕਰਾਏ ਨੇ ਫਿਰ ਕੁਝ ਪੈਸੇ ਇਹਨਾਂ ਨੇ ਮੋਗਾ ਜੁਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ ਕੁਝ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾਕਾਰ ਪਿੱਛੋਂ ਆਈ ਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜੁਲਰ ਦੇ ਅੱਗੇ ਤੇ ਜਦੋਂ ਇਹ ਪੌੜੀ ਚੜ੍ਹਨ ਹੀ ਲੱਗੀ ਉਹਨਾਂ ਦੀ ਦੁਕਾਨ ਤੇ ਤੇ ਇਹਨਾਂ ਦਾ ਪਰਸ ਖੋ ਕੇ ਉਹ ਭੱਜ ਗਏ ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ ਪਰ ਉਹ ਤਾਂ ਬੂਨਿਆਏ ਫਿਰ ਸਾਡੇ ਪੀਸੀਆਰ ਵਾਲੇ ਜਿਹੜੇ ਚੌਂਕ 'ਚ ਖੜੇ ਨੇ ਉਹਨਾਂ ਨੇ ਪੁੱਛਿਆ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈਗੀ ਹੈ ਕਿ ਇਹ ਰੋਡੇਪਿੰਡ ਦੀ ਹੈਗੀ ਹੈ ਫਿਰ ਅਸੀਂ ਟੀਮਾਂ ਆਪੀਆਂ ਸਾਰੀਆਂ ਲਗਾਈਆਂ ਇਸ ਕੰਮ ਤੇ ਤੇ ਦੋਨੇ ਮੇਰੇ ਐਸਐਚਓ ਵਕ ਵਕ ਟੀਮਾਂ ਸਾਡੀਆਂ ਪੀਸੀਆਰ ਦੀਆਂ ਸਾਰੇ ਨੇ ਲੱਗ ਕੇ ਇਹ ਉੱਥੇ ਇੱਕ ਬੇਆਬਾਦ ਡੇਰਾ ਹੈਗਾ ਰੋਡੇਪਿੰਡ ਤੋਂ ਥੋੜਾ ਦੂਰ ਜਾ ਕੇ ਉੱਥੋਂ ਇਹ ਕਾਰ ਸਮੇਤ ਦੋ ਬੰਦੇ ਕਾਬੂ ਕਰਦੇ ਨੇ ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ ਉਹ ਹਜੇ ਫੜਨਾ ਬਾਕੀ ਹੈ ਇਹਨਾਂ ਤੋਂ ਪੁੱਛਗਿੱਛ ਤੋਂ ਟੋਟਲ ਜਿਹੜੀ ਜੋ ਵਾਰਦਾਤ ਚ ਖੋਹੀ ਗਈ ਰਕਮ ਸੀ ਉਹ 34000 ਰੁਪਏ ਸੀਗੇ ਤੇ ਉਹਨਾਂ ਨੇ ਅਲੈਜ ਕੀਤਾ ਹੈ ਕਿ ਦੋ ਚਾਂਦੀ ਦੀਆਂ 체ਨਾਂ ਸੀਗੀਆਂ ਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਜ਼ਰੂਰੀ ਕਾਗਜ਼ਾਤ ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ 34200 ਰੁਪਏ ਵਿੱਚੋਂ 22000 ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗਾ ਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ ਇਸ ਵਿੱਚ ਮਤਲਬ ਐਸਐਸਪੀ ਸਾਹਿਬ ਇਸ ਆਪਰੇਸ਼ਨ ਨੂੰ ਸ਼੍ਰੀ ਵਿਵੇਕਚੀਲ ਸੋਨੀ ਸਾਹਿਬ ਇਸ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ ਉਹ ਗਾਈਡੈਂਸ ਦੇ ਰਹੇ ਸੀ ਕਿ ਗਾਈਡਲਾਈਨਸ ਦੇ ਰਹੇ ਸੀ ਉਸ ਤੇ ਚੱਲਦੇ ਹੋਏ ਅਸੀਂ ਇਹ ਸਾਰੇ ਚਕਾਂਜਬ ਹੋਏ ਆ ਤੇ ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਦ ਦਾ ਚ ਇਨਵੋਲਡ ਹੈਗੇ ਨੇ ਜਾਂ ਨਹੀਂ ਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼ ਜਲਦੀ ਫੜ ਕੇ ਲੈਂਦਾ ਜੀ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ ਹਜੇ ਤੱਕ ਜੋ ਪੁੱਛਗਛ ਹੋਈ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੈ ਇਹ ਨਸ਼ੇ ਕਰਨ ਦੇ ਆਦੀ ਹੈ ਇਹਨਾਂ ਨੇ ਜਿਹੜੇ ਪੈਸੇ ਜਿਹੜੇ ਹੈਗੇ ਨੇ ਉਹ ਨਸ਼ੇ 'ਚ ਹੀ ਲਾਏ ਨੇ ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦੇ ਹੈਗੇ ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ ਜਲਦੀ ਕਰ ਦੂਗਾ ਕਿੰਨੇ ਘੰਟੇ ਦੇ ਵਿੱਚ ਟ੍ਰੇਸ ਹੋ ਗਿਆ ਸਾਰਾ ਨਾਮ ਇਹ ਤਕਰੀਬਨ 2 ਤੋਂ 2.5 ਘੰਟੇ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਪਰੇਸ਼ ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ ਜਿਸ ਤੋਂ ਬਾਅਦ ਅਸੀਂ ਇਹਨੂੰ ਆਪਦੀ ਸੋਰਸਸ ਲਾ ਕੇ ਗੱਡੀ ਟ੍ਰੇਸ ਕੀਤੀ ਫਿਰ ਬੰਦੇ ਟ੍ਰੇਸ ਕੀਤੇ ਤੇ ਜਲਦੀ ਇਹ ਹੱਲ ਹੋ ਗਿਆ ਸਰ ਜਿਵੇਂ ਕਿਹਾ ਗਿਆ ਕਿ ਲੇਡੀਜ਼ ਦੇ ਕੋਲ 7 ਲੱਖ ਦੇ ਕਰੀਬ ਰਕਮ ਸੀ ਇਹ ਕੀ ਮਾਮਲਾ ਸੀਗਾ ਜੀ ਉਹ ਐਕਚੁਅਲੀ ਮਿਸਕਨਸੈਪਸ਼ਨ ਹੋਗੀ ਉਹ देयर इज ਮਤਲਬ ਕਮਿਊਨੀਕੇਸ਼ਨ ਗੈਪ ਰਹਿ ਗਿਆ ਉਹ ਦੱਸ ਰਹੀ ਸੀ ਕਿ ਉਹ ਪਹਿਲਾਂ 7 ਲੱਖ ਦਾ ਉਹਨਾਂ ਦੇ ਕੋਲ ਲਿਮਿਟ ਸੀਗੀ ਉਹਦੇ ਵਿੱਚੋਂ 4.5 ਲੱਖ ਉਹ 2 ਦਿਨ ਪਹਿਲਾਂ ਜਮ੍ਹਾਂ ਕਰਾ ਕੇ ਸੀ 1.5 ਲੱਖ ਕੱਲ ਜਮ੍ਹਾਂ ਕਰਾਇਆ ਸੀ ਉਸ ਤੋਂ ਬਾਅਦ ਉਹਦੇ ਕੋਲੇ ਜਿਹੜੇ ਬਚਦੇ ਸੀ ਉਹ 34000 ਰੁਪਏ ਸੀ ਜਿਸ ਤੋਂ ਕੁਝ ਰੁਪਏ ਉਹਨੇ ਸੁਨਿਆਰੇ ਦੇ ਦੇਣੇ ਸੀਗੇ ਪਰ ਉਹ ਜਦੋਂ ਉਹਨਾਂ ਨੇ ਕੱਲੀ ਲਿਮਟ ਤੱਕ ਹੀ ਸੁਣਿਆ ਵੀ ਲਿਮਟ ਕਿੰਨੀ ਹੈਗੀ ਹੈ ਉਸ ਕਰਕੇ ਇਹ ਫਾਲਸ ਕਮਿਊਨੀਕੇਸ਼ਨ ਕਨਵੇ ਹੋਈ ਅੱਗੇ ਵੀ 7 ਲੱਖ ਇਹ 7 ਲੱਖ ਨਹੀਂ ਸੀਗਾ 34000 ਸੀਗਾ ਜਿਸ ਤੋਂ 22000 ਰੁਪਏ ਰਿਕਵਰ ਹੋ ਚੁੱਕੇ ਆ ਤੇ ਬਾਕੀ ਵੀ ਅਸੀਂ ਜਲਦੀ ਕਰ ਲਾਂਗੇ ਸਰ ਸਰ ਜੋ ਫੜੇ ਗਏ ਵਿਅਕਤੀ ਹਨ ਕਿੱਥੋਂ ਕਿੱਥੋਂ ਦੇ ਹਨ ਜੀ ਇਹ ਦੋਨੇ ਬੰਦੇ ਤਿੰਨੇ ਹੀ ਰਾਦਰ ਰੋਡੇ ਪਿੰਡ ਦੇ ਹੈਗੇ ਨੇ ਤੇ ਇਹ ਇਹ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਪਰ ਨਸ਼ੇ ਕਰਨ ਦੇ ਆਦੀ ਨੇ ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿਉਂਕਿ ਇਹਨੂੰ ਕੋਈ ਪੈਸੇ ਨਹੀਂ ਸੀ ਕਿ ਇਹਨਾਂ ਨੇ ਇਹ ਲੁੱਟ ਖੋ ਕਰਕੇ ਨਸ਼ੇ ਤੇ ਹੀ ਖਰੀਦਣਾ ਸੀ ਸਰ ਇਹ ਸੁਣਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਸੰਬੰਧ ਰੱਖਦੇ ਨੇ ਇਹਨਾਂ 'ਚੋਂ ਜੋ ਪਤਾ ਲੱਗਿਆ ਹੈਗਾ ਜਿਹੜੇ ਨੇ ਖੋ ਕੀਤੀ ਸੀਗੀ ਵਰੀਂਦਰ ਸਿੰਘ ਉਹ ਕਬੱਡੀ ਖੇਡਦਾ ਹੈਗਾ ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ ਜਿਹੜਾ ਕਾਰ ਦਾ ਡਰਾਈਵਰ ਸੀ ਆ ਜਿਸ ਦੀ ਕਾਰ ਹੈ ਉਹ ਵੀ ਕਬੱਡੀ ਦਾ ਖਿਡਾਰੀ ਹੈਗਾ ਪਰ ਇਹ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਹੈ ਸਰ ਸੁਣਨ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਸੀ ਨਹੀਂ ਇਹ ਜਆ ਨਹੀਂ ਹੈਗਾ ਸਰ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ ਲੇਡੀਜ਼ ਐਕਚੁਅਲੀ ਇਹ ਥੋੜਾ ਜਿਹਾ ਪਿੱਛਾ ਕਰਦੇ ਆਏ ਹੋਣਗੇ ਉਹਦਾ ਬੈਂਕ ਤੋਂ ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ ਉਹੀ ਚੀਜ਼ ਇਹਨਾਂ ਦੇ ਮਾਈਂਡ ਤੇ ਉੱਤੇ ਰਹੀ ਹੋਏਗੀ ਵੀ ਇਹਦੇ ਕੋਲੇ ਪੈਸੇ ਹੋ ਸਕਦੇ ਨੇ ਪਰ ਉਹਨੇ ਉਹ ਰਕਮ ਨਹੀਂ ਸੀ ਉਹਨੀ ਜਿਹਨੇ ਉਹਨਾਂ ਨੇ ਸੋਚਿਆ ਹੋ। ਕੀ ਵਾਰਨਿੰਗ ਦੇਣਾ ਚਾਹੋਗੇ? ਵਾਰਨਿੰਗ ਇਹੀ ਹੈ ਵੀ ਜੇ ਇਹੇ ਜੀ ਵਾਰਦਾਤਾ ਕਰੋਗੇ ਤਾਂ ਫੜੇ ਜਾਓਗੇ ਜਲਦੀ ਇੱਕ ਨਾ ਇੱਕ ਦਿਨ ਫੜਿਆ ਜਾਣਾ ਇੱਕ ਮੈਂ ਮੈਸੇਜ ਹੋਰ ਦੇਣਾ ਚਾਹਣਾ ਹੈ ਤੁਹਾਡੇ ذریعے ਵੀ ਆਉਣ ਵਾਲਾ ਸੀਜ਼ਨ ਹੈ ਫਸਲ ਦਾ ਸੀਜ਼ਨ ਹੈ ਲੋਕਾਂ ਨੂੰ ਪੈਸੇ ਬੈਂਕਾਂ ਚੋਂ ਲੈ ਕੇ ਜਾਂਦੇ ਨੇ ਤੋਂ ਲੈ ਕੇ ਬੈਂਕਾਂ ਚੋਂ ਪੈਸੇ ਲੈ ਕੇ ਜਾਣ ਲੱਗੇ ਜਰੂਰ ਅਵੇਅਰ ਰਹਿਣ ਕਿਉਂਕਿ ਬਹੁਤ ਉਹਨਾਂ ਦੀ ਮਸਿਹਨੇ ਦੀ ਹੱਕ ਦੀ ਕਮਾਈ ਹੁੰਦੀ ਹੈ। ਜਿਹੜੀ ਕਿ ਇਹ ਜੇ ਚੋਰ ਚੱਕ ਕੇ ਲੈ ਜਾਂਦੇ ਨੇ ਫਿਰ ਫੜੇ ਚੋਰ ਚੱਕੇ ਤਾਂ ਫੜੇ ਜਾਂਦੇ ਨੇ ਜਿਵੇਂ ਇਹ ਤਾਂ ਕੱਲ ਹੀ ਫੜੇਗੇ ਕੁਛ ਹੁੰਦਾ ਹਫਤੇ ਬਾਅਦ ਫੜੇ ਜਾਂਗੇ ਮਹੀਨੇ ਬਾਅਦ ਫੜੇ ਜਾਂਗੇ ਪਰ ਜਿਹੜੀ ਉਹਨਾਂ ਦੀ ਕਮਾਈ ਹੈ ਉਹ ਜਿੰਨੀ ਡਿਲੇ ਹੋ ਜੇਗੀ ਉਹ ਉਹ ਰਿਕਵਰ ਕਰ ਲਈ ਔਖੀ ਹੋ ਜਾਂਦੀ ਹੈ ਇਸ ਕਰਕੇ ਮੇਰੀ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕੈਸ਼ ਜਮਾ ਕਰਾਉਣ ਜਾਓ ਕੈਸ਼ ਬੈਂਕ ਚੋਂ ਲੈਣ ਜਾਓ ਤਾਂ ਤੁਸੀਂ ਆਪਦੇ ਨਾਲ ਘੱਟੋ ਘੱਟ ਦੋ ਬੰਦੇ ਇੱਕ ਦੋ ਬੰਦੇ ਨਾਲ ਜਾਓ ਤੇ ਉਹ ਜਿਹੜੇ ਕੰਮ ਲਈ ਜੇ ਤੁਸੀਂ ਕੈਸ਼ ਮੰਨ ਲਓ ਬੈਂਕ ਚੋਂ ਕਢਾ ਕੇ ਕਿਸੇ ਨੂੰ ਦੇਣਾ ਹੈ ਘਰੇ ਲੈ ਕੇ ਜਾਣਾ ਹੈ ਤਾਂ ਉਹ ਕੰਮ ਨੂੰ ਪ੍ਰਾਇੋਰਟੀ ਦਿਓ ਨਾ ਕਿ ਤੁਸੀਂ ਮਤਲਬ ਬੈਂਕ ਚੋਂ ਪੈਸੇ ਕਢਾਏ ਤੇ ਸਕੂਟਰ ਦੇ ਉੱਤੇ ਡਿੱਕੀ 'ਚ ਰੱਖੇ ਪੈਸੇ ਤੇ ਆਪ ਸਬਜ਼ੀ ਖਰੀਦਣ ਲੱਗੇ ਉਹੀ ਜੀ ਅਣਗਹਿਲੀ ਨਾ ਕਰਿਆ ਕਰੋ ਪਤ ਪੁਲਿਸ ਵੱਲੋਂ ਨਾਕੇ ਵੀ ਲਾਜਾਂਦੇ ਆ ਚੈਕਿੰਗ ਵੀ ਕੀਤੀ ਜਾਂਦੀ ਆ ਪਰ ਕਈ ਵੀਕਲ ਇਦਾਂ ਦੇਖਿਆ ਜਾਂਦੇ ਇਹਨਾਂ ਦੇ ਨੰਬਰ ਪੇਟਾ ਨਹੀਂ ਹੁੰਦੀਆਂ ਜਾਂ ਮੂੰਹ ਲਬੇੜ ਕੇ ਆਉਂਦੇ ਆ ਅਸੀਂ ਉਹਦੇ ਰਿਗਾਰਡਿੰਗ ਅਸੀਂ ਵਿਸ਼ੇਸ਼ ਮੁਹਿੰਮ ਐਸਐਸਪੀ ਸਾਹਿਬ ਨੇ ਸਾਨੂੰ ਹਦਾਇਤਾਂ ਨਿਰਦੇਸ਼ ਦਿੱਤੇ ਆ ਅਸੀਂ ਵਿਸ਼ੇਸ਼ ਮੁਹਿੰਮ ਚਲਾ ਰਹੇ ਆ ਤੁਸੀਂ ਦੇਖੋਗੇ ਕਿ ਇਹ ਜੇ ਮੋਟਰਸਾਈਕਲ ਹੁਣ ਘੱਟ ਦਿਖਣਗੇ ਅਸੀਂ ਪਟਾਕੇ ਵਾਲਿਆਂ ਦੇ ਖਿਲਾਫ ਵੀ ਚੱਲ ਰਹੇ ਆ ਜਿਹੜੇ ਟਰੈਕਟਰਾਂ ਦੇ ਡੈਕ ਲਗਾ ਕੇ ਚੱਲਦੇ ਨੇ ਉਹਨਾਂ ਨੂੰ ਵੀ ਮੇਰੀ ਵਾਰਨਿੰਗ ਹੈ ਵੀ ਇਹ ਇਹ ਸ਼ਹਿਰ 'ਚ ਨਹੀਂ ਚੱਲ ਸਕਦਾ ਤੁਸੀਂ ਆਪਣੇ ਖੇਤ 'ਚ ਵਜਾ ਸਕਦੇ ਹੋ ਪਰ ਸ਼ਹਿਰ 'ਚ ਇਹ ਜਿਹਾ ਨਾ ਕਰਿਆ ਸਰ ਕੋਈ ਕਾਰਵਾਈ ਹੋਏਗੀ ਇਹਨਾਂ ਤੇ ਜੋ ਟਰੈਕਟਰ ਸ਼ਹਿਰ ਦੇ ਵਿੱਚ ਦੀ ਲੈ ਕੇ ਲੰਘਣਗੇ ਕਿਉਂਕਿ 90% ਹੁੰਦੀ ਨਹੀਂ ਹੈਗੀ ਕਾਰਵਾਈ ਅਸੀਂ ਅਸੀਂ ਚਲਾਨ ਕਰਾਂਗੇ ਇਹਨਾਂ ਦੇ ਜੀ ਤੇ ਹੁਣ ਤਾਂ ਕੋਡ ਲੱਗਿਆ ਹੋਇਆ ਹੈ ਜੇ ਹੁਣ ਵੀ ਇਹ ਜਾਰੂ ਰਹਿਣਗੇ ਅਸੀਂ ਐਸਐਚਓ ਨੂੰ ਦੋਨਾਂ ਨੂੰ ਹੀ ਕਹਿ ਰਹੇ ਹਾਂ ਵੀ ਇਹ ਜੀ ਇਹਨਾਂ ਨੂੰ ਬੰਦ ਕਰੋ ਟਰੈਕਟਰਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਜੋ ਵੀ ਹੈ ਡੈਕ ਦਾ ਪਰਚਾ ਦਿਓ ਇਹਨਾਂ ਦੇ ਖਿਲਾਫ ਇਹ ਹੋਏਗਾ